ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Doaba news 24। ਇੱਕ ਘਟਨਾ ਸਾਹਮਣੇ ਆਈ ਆ ਕੱਲ ਇੱਕ, ਜੋ ਰਾਤ ਗੱਡੀ ਬੜੀ ਤੇਜ਼ ਰਫ਼ਤਾਰ ਤੇ ਜਾ ਰਹੀ ਸੀ ਤੇ ਉਹਦੇ ਪਲਟਣ ਦੇ ਨਾਲ ਜੋ ਤੀਵੀਂ ਆਦਮੀ ਸੀ, ਦੋਨੇ ਫੱਟੜ ਹੋ ਗਏ ਬੁਰੀ ਤਰ੍ਹਾਂ। ਉਹਨਾਂ ਨੂੰ ਇਲਾਜ ਦੇ ਦੌਰਾਨ ਹਸਪਤਾਲ ਵਿਖੇ ਦਾਖਲ ਕਰਾਇਆ ਗਿਆ। ਇਹ ਹਾਦਸਾ ਹਾਈਵੇ ਰੋਡ ਤੇ ਜਲੰਧਰ ਵਾਲੀ ਸਾਈਡ ਤੇ ਹੋਇਆ। ਆਓ ਉਹਦੀਆਂ ਦਿਖਾਈਏ ਕੁਝ ਤਸਵੀਰਾਂ, ਆਓ ਦੇਖਦੇ ਹਾਂ ਜੀ।
ਹਾਂਜੀ ਸਰ, ਇਸ ਟਾਈਮ ਨੈਸ਼ਨਲ ਹਾਈਵੇ ਫਗਵਾੜਾ ਤੋਂ ਜਲੰਧਰ ਖੜੇ ਆ। ਕੀ ਪ੍ਰੋਬਲਮ ਹੈ ਜਿਹੜੀ ਐਕਸੀਡੈਂਟ ਬਾਰੇ, ਘਟਨਾ ਬਾਰੇ ਕੀ ਜਾਣਕਾਰੀ ਦਿਓ ਸਰ।
ਜਲੰਧਰ ਤੋਂ ਫਗਵਾੜੇ ਨੂੰ ਇੱਕ ਵੈਗਨਰ ਗੱਡੀ ਆ ਰਹੀ ਸੀ।
ਠੀਕ ਹੈ ਜੀ।
ਤੇ ਇਧਰੋਂ ਫਗਵਾੜੇ ਤੋਂ ਜਲੰਧਰ ਨੂੰ ਬਰੀਜਾ ਗੱਡੀ ਆ ਰਹੀ ਸੀ।
ਠੀਕ ਹੈ ਜੀ।
ਤੇ ਜਿਹੜੀ ਕਿ ਵੈਗਨਰ ਨੇ ਡਿਵਾਈਡਰ ਟੱਪ ਕੇ ਉਹ ਇੱਧਰ ਬਰੀਜਾ ਵਿੱਚ ਆਣ ਕੇ ਵੱਜੀ ਆ, ਇੱਧਰ ਆਣ ਕੇ ਉਹ ਪਲਟ ਗਈ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹਨਾਂ ਦੇ ਮੀਆਂ ਬੀਬੀ ਸੀਗੇ।
ਠੀਕ ਹੈ ਜੀ।
ਉਹਨਾਂ ਦੇ ਸੱਟਾਂ ਲੱਗੀਆਂ ਤੇ ਉਹਨਾਂ ਨੂੰ ਹਸਪਤਾਲ ਪਹੁੰਚਾਤਾ।
ਠੀਕ ਹੈ। ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਜ਼ਿਆਦਾ ਹੋਇਆ ਜੀ?
ਨਹੀਂ ਜੀ, ਉਹ ਦੂਜਾ ਗੱਡੀਆਂ ਦਾ, ਗੱਡੀ ਦਾ ਨੁਕਸਾਨ ਹੋਇਆ ਗੱਡੀਆਂ ਦਾ, ਤੇ ਜਾਨੀ ਬਿਲਕੁਲ ਸਹੀ ਹੈ।
ਤੇ ਪਤਾ ਲੱਗਾ ਹਿੱਟ ਕਿੱਦਾਂ ਹੋਏ, ਕਿੱਦਾਂ ਕਿਸ?
ਇਹ ਹਿੱਟ ਦੱਸਦੇ ਆ ਕਿ ਮਗਰੋਂ ਕੋਈ ਗੱਡੀ ਨੇ ਵੈਗਨਰ ਨੂੰ ਹਿੱਟ ਕੀਤਾ, ਉਹ ਤੋਂ ਸੰਭਲੀ ਨਹੀਂ ਗਈ, ਦੂਜੇ ਪਾਸੇ ਤੋਂ ਡਿਵਾਈਡਰ ਟੱਪਦਿਆਂ ਸਾਰ ਇੱਧਰਲੇ ਪਾਸੇ ਆਣ ਕੇ ਪਲਟ ਗਈ।
ਅੱਜ ਕੱਲ੍ਹ ਹੁਣ ਠੰਡ ਦਾ ਮੌਸਮ ਆ ਰਿਹਾ, ਧੁੰਦਾਂ ਦਾ ਮੋਹਰੇ ਸੀਜ਼ਨ ਆ ਰਿਹਾ, ਜਿਹੜੇ ਰਾਹਗੀਰ ਆਪਣੇ ਆਪ ਚਲਾ ਰਹੇ ਆ ਇਹਨਾਂ ਵਾਹਨਾਂ ਨੂੰ, ਇਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਇਹਨਾਂ ਨੂੰ ਗੱਡੀਆਂ ਸਲੋ ਚਲਾਉਣ।
ਬਿਲਕੁਲ।
ਤੇ ਇਹ ਆਪਣੇ ਵਧੀਆ ਆਪਣੇ ਸੁੱਤੇ ਨਾ ਚਲਾਉਣ, ਵਧੀਆ ਜਲਦੀ ਅਲਰਟ ਹੋ ਕੇ ਗੱਡੀ ਚਲਾਉਣ।
ਤੇ ਐਸਐਸਐਫ ਦਾ ਵੀ ਬਹੁਤ ਵਧੀਆ ਉਪਰਾਲਾ, ਤੁਸੀਂ ਮੌਕੇ ਤੇ ਆ ਗਏ ਜੀ, ਮੈਂ ਦੇਖ ਰਿਹਾ ਵੀ ਤੁਸੀਂ ਮੌਕੇ ਤੇ ਆ ਗਏ ਐਨ।
ਹਾਂਜੀ, ਹਾਂਜੀ।
ਠੀਕ ਹੈ ਜੀ, ਮਿਹਰਬਾਨੀ ਸਰ।